ਖੇਡ ਮੇਲੇ ਲਈ ਇਕਵੰਜਾ ਸੌ ਰੁਪਇਆ ਪਹੁੰਚਦਾ ਹੋਇਆ, ਉਹਨਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆ ਪ੍ਰੇਮ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਮੇਰੇ ਲਈ ਜਿਹੜਾ ਪੰਜ ਸੌ ਪੁੱਜਦਾ ਆਇਆ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਕਬੱਡੀ ਗਰਾਊਂਡ।
ਬਹੁਤ ਹੀ ਵਧੀਆ ਮੈਚ ਮੇਰੇ ਵੀਰੋ। ਆਹ ਬੁਲਟ, ਇਹ ਪੁੱਠੇ ਗੇਰਾਂ ਵਾਲਾ ਹੈ, ਇੱਕ ਖੀਰਾਂ ਵਾਲੀ ਆ ਬੁਲਟ ਕਬੱਡੀ ਖੇਡਦਾ ਹੈ, ਜਿਹਨੇ ਦੇਦਰਾਂ ਦੇ ਕਬੱਡੀ ਕੱਪ ਤੇ ਥਾਰ ਗੱਡੀ ਜਿੱਤੀ ਹੈ ਮੇਰੇ ਵੀਰੋ। ਐਨ ਵੱਡਾ ਮੱਲ ਹੈ ਖੀਰਾਂ ਵਾਲੀ ਦੀਆਂ ਗੱਲਾਂ ਹੁੰਦੀਆਂ ਐ।
ਉਧਰ ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ।
ਕਬੱਡੀ ਕਹਿੰਦੇ ਬੁਲਟ ਨੇ ਪਾ ਦਿੱਤੀ ਹੈ, ਚਾਰ ਨੇ, ਚਾਰਾਂ ਦੇ ਵਿੱਚੋਂ ਭਾਗੀ ਬਾਂਦਰ ਵਾਲਾ ਨੌਜਵਾਨ ਕਰਦਾ ਹੈ।
ਇੱਕ ਨਿਵਾ ਜੀ, ਜਿਹੜੇ ਸਟੇਜ ਦੇ ਮੂਹਰੇ ਖੜੇ ਬਾਈ, ਸਾਰੇ ਪਾਸੇ ਦੇ ਟੋਪੀ ਬਾਈ ਡਿਊਟੀ ਤੁਹਾਡੀ ਆ। ਜੱਸੇ ਨੰਬਰਦਾਰ, ਇੱਕ ਵਾਰੀ ਸਾਈਡ ਤੇ ਜਾਂ ਕੁਰਸੀਆਂ ਲੈ ਲਈਏ ਆਪਾਂ ਪਲੀਜ਼, ਸਟੇਜ ਦੇ ਅੱਗੇ ਨਹੀਂ ਕਿਸੇ ਨੇ।
ਉਧਰ ਬੇਨਤੀ ਹੈ ਸਾਰਿਆਂ ਨੂੰ, ਉਹ ਮਨੀ ਰਾਮਪੁਰਾ ਸਾਡਾ ਭਰਾ, ਗਗਨ ਮਨੀ ਰਾਮਪੁਰਾ ਸਾਡਾ ਭਰਾ ਤੇ ਸਾਡਾ ਵੀਰ ਤੇ ਬੋਨੇ ਰਾਮਪੁਰਾ ਸਾਡਾ ਵੀਰ, ਗਗਨ ਭੁੱਲਰ ਬਠਿੰਡਾ, ਲਾਡੀ ਮਾਨਸਈਆ, ਇਹਨਾਂ ਧੰਨਵਾਦ ਆ ਭਰਾਵਾਂ ਦਾ ਜੋ ਲਾਈਵ ਜੁੜੇ ਬੈਠੇ ਨੇ ਅੱਜ ਦੇ ਰਾਮੇ ਟੂਰਨਾਮੈਂਟ ਤੇ ਖੇਡ ਕਬੱਡੀ ਡਾਟ ਕਾਮ ਤੇ। ਲੈ ਵੀ ਨਸੀਹੇ ਇਹਦਾ ਵੀ ਧੰਨਵਾਦ ਆ ਸਾਡੇ ਵੀਰ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਹ ਭੱਜਿਆ ਗੱਭਰੂ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਵੀ ਚੋਟੀ ਦਾ ਮੁਕਾਬਲਾ ਜਿਹੜਾ ਵੀ ਖੇਡਿਆ ਯਾਰ। ਲਓ ਵੀ ਰੇਡ ਪੈਂਦੀ ਹੈ ਸਾਹਮਣੇ ਖੇਡ ਮੈਦਾਨ
ਸਾਡੇ ਸਤਪਾਲ ਸ਼ਰਮਾ ਜੀ ਰੀਡਰ ਸਾਹਿਬ, ਉਹਨਾਂ ਵੱਲੋਂ ਮੇਰੇ ਲਈ ਪੰਜ ਸੌ ਰੁਪਏ ਦਾ ਮਾਨ ਕਮੈਂਟਰੀ ਦੇ ਬੋਲਾਂ ਲਈ ਆਇਆ ਹੈ, ਸੋ ਧੰਨਵਾਦ ਸਤਪਾਲ ਜੀ ਸ਼ਰਮਾ ਰੀਡਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦਾ। ਇਹਨਾਂ ਬੋਲਾਂ ਲਈ ਪੰਜ ਸੌ ਦੇ ਵੱਡੇ ਮਾਨ ਜਿਹੜੇ ਪੁੱਜਦੇ ਕਰ ਦਿੱਤੇ। ਮੈਂ ਕੋ ਟੂ ਗਰਾਊਂਡ ਲੈ ਵੀ ਬਰਨਾਲੇ ਵਾਲਾ ਗਰਾਊਂਡ ਆਪਾਂ ਬਾਈ ਖਾਲੀ ਨਹੀਂ ਹੋਣ ਦੇਣਾ ਵੱਡੇ ਭਾਈ, ਸੋ ਧੰਨਵਾਦ ਹੈ।
ਲਓ ਬੁਲਟ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ। ਜੰਡਾਂ ਵਾਲਾ ਪਿੰਡਾ, ਜ਼ਿਲ੍ਹਾ ਬਠਿੰਡਾ, ਸੀਰੇ ਕੋਚ ਦਾ ਪਿੰਡਾ ਹੈ। ਜੱਸਾ ਕਹਿੰਦੇ ਇੰਗਲੈਂਡ ਵੀ ਖੇਡਿਆ, ਕੈਨੇਡਾ ਵੀ ਖੇਡਿਆ, ਸੰਦੀਪ ਖੜਾ ਮਲੇਸ਼ੀਆ ਦੇ ਵਿੱਚ ਖੇਡਿਆ, ਪਰ ਬੁਲਟ ਮੇਰੇ ਵੀਰੋ ਬਾਟਾਂ ਵੱਢਦਾ ਤੁਰਿਆ ਹੁੰਦਾ ਹੈ। ਭਾਗੀ ਬਾਂਦਰ ਵਾਲਾ ਕੰਪਿਊਟਰ ਵੱਧ ਕੇ ਕਬੱਡੀ ਪਾ ਰਿਹਾ ਹੈ। ਕਦੇ ਬਬਲੀ ਖੇਡਿਆ ਮੇਰੇ ਵੀਰੋ, ਬੱਲੇ ਬੱਲੇ ਕਰਵਾਈ ਬਾਜੀ ਵਰਗੇ। ਗੁਰਚਰਨ ਭਾਊ ਨੇ ਵੀ ਦੁਨੀਆ ਮਨਾਈ ਹੈ, ਬਜਲੀ ਕਬੱਡੀ ਵੀ ਖੇਡਿਆ, ਉੱਪਰ ਵੀ ਖੇਡਿਆ, ਰਾਏਪੁਰ ਲਈ ਖੇਡਦਾ ਰਿਹਾ, ਆਪਣੇ ਪਿੰਡ ਲਈ ਵੀ ਖੇਡਿਆ। ਆਹ ਮੇਰੇ ਵੀਰੋ ਇੰਗਲੈਂਡ ਤੇ ਕੈਨੇਡਾ 'ਚ ਬੱਲੇ ਬੱਲੇ ਕਰਵਾਉਣ ਵਾਲਾ।